ਜੇ ਨੌਜਵਾਨ ਦੀ ਚਮਕੀ ਕਿਸਮਤ ਜਿਹਾਂ ਮਲੋਟ ਵਿੱਚ ਇੱਕ ਵਾਰ ਫਿਰ ਨਿਕਲੀ 20 ਕਰੋੜ ਦੀ ਲਾਟਰੀ ਜਿਹਾਂ ਮਲੋਟ ਦਾ ਰਹਿਣ ਵਾਲਾ ਦਿਪਤੀ ਬਾਂਸਲ ਬਣਿਆ ਕਰੋੜਪਤੀ ਮਲੋਟ ਦੇ ਪ੍ਰੇਮ ਲਾਟਰੀ ਸਟਾਲ ਤੋਂ ਵਿਕੀ ਨਾਗaland ਮਹਿਲਾ ਦਾਟ ਦੀ ਜਿੱਤ ਦਾ ਕਾਰਨ ਬਣਿਆ ਹੈ ਕਿ ਉਹ ਦਿੱਤੇ ਹੀ 20 ਕਰੋੜ ਦੀ ਲਾਟਰੀ ਨਿਕਲੀ ਹੈ ਜਿਸ ਤੇ ਮਲੋਟ ਇਲਾਕੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ ਪਤਾ ਲੱਗਣ ਤੇ ਇਹ ਲਾਟਰੀ ਡਿਪਟੀ ਪੰਸਰੋਂ ਨਿਕਲੀ ਹੈ ਜਿਸ ਤੇ ਪ੍ਰੇਮ ਲਾਟਰੀ ਵਿਕਰੇਤਾ ਸਾਹਿਲ ਗਰਗ ਸਟਾਲ ਤੇ ਵਿਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਰਿਹਾ। ਹਾਂਜੀ ਕੀ ਤੁਹਾਡਾ ਨਾਮ ਕਿਹੜੀ ਸਟਾਲ ਸੀਗੀ ਕਿਹੜੀ ਲਾਟਰੀ ਜਿਹੜੀ ਹੈ ਕਿੰਨਾ ਨਿਕਲੀ ਹੈ ਕਿੰਨੇ ਕੋਲ ਆਪਣੇ ਲਾਟਰੀ ਦੇ ਨਾਮ ਤੇ ਪ੍ਰੇਮ ਲਾਟਰੀ ਏਜੰਸੀ ਬਲੋਟ ਇਹ ਅਸੀਂ ਮਨ ਬਲੋਟ ਇੰਟਰਪ੍ਰਾਈਜ਼ ਲੁਧਿਆਣਾ ਤੋਂ ਟਿਕਾ ਲੈਨੇ ਆ ਪੋਸਟ ਆਫਿਸ ਹੈ ਸਾਡੇ ਪੰਜਾਬ ਦੇ ਸਭ ਤੋਂ ਵੱਡੇ ਸਟੋरेज ਹੈ ਆ ਕੱਲ ਉਹਨਾਂ ਦਾ 8 ਵਜੇ ਉਹਨਾਂ ਦਾ ਕੱਲ ਡ੍ਰੋ ਟਾਈਮ ਸੀ ਜਿਹੜਾ ਨਗਰਨ ਸਾਹਿਬ ਦੀ ਲੋਟਰੀ ਸੀ 500 ਮੰਥਲੀ ਉਹਦੇ ਚੋਂ ਕੱਲ ਪਹਿਲਾ ਪ੍ਰਾਈਜ਼ ਹਿੱਟ ਹੋਇਆ ਉਹਨਾਂ ਦਾ 8:20 ਮਿੰਟ ਤੇ ਲਾਈਵ ਡ੍ਰੋ ਚੱਲ ਰਿਹਾ ਸੀ ਜਦੋਂ ਉਹਨਾਂ ਦੀ ਕਾਲ ਮੈਨੂੰ ਆਈ ਹੈ ਕਿ ਤੁਹਾਡੇ ਤੋਂ ਪਹਿਲਾਂ ਪ੍ਰਾਈਜ਼ ਹਿੱਟ ਹੋ ਗਿਆ ਤੇ ਸਾਡੇ ਤੋਂ ਪਹਿਲਾਂ ਵੀ ਕਈ ਪ੍ਰਾਈਜ਼ ਹਿੱਟ ਹੋ ਗਏ ਹੈ ਮਤਲਬ ਕਿ ਤੈਨਾਂ ਸਾਡੀ 40 ਸਾਲ ਪੁਰਾਣੀ ਲੋਟਰੀ ਏਜੰਸੀ ਹੈ ਜਿੱਥੋਂ ਮੇਰੇ ਦਾਦਾ ਜੀ ਕੰਮ ਕਰ ਰਹੇ ਸੀਗੇ ਉਹ ਪਿੱਛੇ ਐਕਸਪਾਇਰ ਹੋ ਗਏ ਤੇ ਉਦੋਂ ਬਾਅਦ ਇਹ 2 ਸਾਲਾਂ ਤੋਂ ਮੈਂ ਕੰਮ ਕਰ ਰਿਹਾ ਤੇ ਤੇ ਇਹ ਹੁਣ ਮੇਰਾ 2 ਸਾਲਾਂ ਤੋਂ ਬਾਅਦ ਮੇਰਾ ਪਹਿਲਾ ਪ੍ਰਾਈਜ਼ ਹੈ ਜਿਹੜਾ 2.5 ਕਰੋੜ ਦਾ ਪਹਿਲਾ 500 ਮੰਥਲੀ ਵਿੱਚ ਹਿੱਟ ਹੋਇਆ ਤੇ ਉਹਨਾਂ ਦਾ ਲਾਈਵ ਚੱਲਦੇ ਡਰਾਅ ਦੇ ਵਿੱਚ ਉਹਨਾਂ ਦਾ ਮੈਨੂੰ ਕਾਲ ਆ ਗਈ ਸੀ ਫਸਟ ਪ੍ਰਾਈਜ਼ ਦੀ ਵੀ ਤੋੜ ਤੋ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ ਤੇ ਨਿਕਲੀ ਕਿੰਨੇ ਨੰਬਰ ਤੇ ਨਿਕਲੀ ਓਏ ਇਹ ਹੁਣ ਨਿਕਲੀ ਇਹ ਗ੍ਰੀਨ ਵੈਲੀ ਦੇ ਵਿੱਚ ਉਹਨਾਂ ਦੇ ਰਿਹਾਇਸ਼ ਹੈ ਤੇ B 90 B 94 98 05 ਜੋ ਇਹ ਦਿੱਤੀ ਬੰਸਲ ਐਸਟੇਮ ਗ੍ਰੀਨ ਵੈਲੀ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਦੀ ਕੋਠੀ ਗ੍ਰੀਨ ਵੈਲੀ ਦੇ ਵਿੱਚ ਹੈ ਕਾਰ ਬਜ਼ਾਰ ਦੇ ਵਿੱਚ ਉਹਨਾਂ ਦਾ ਕੰਮ ਹੈ ਉਹਨਾਂ ਨੂੰ ਲਾਟਰੀ ਨਿਕਲੀ ਹੈ ਸਾਡੇ ਜੋ ਡੀਲਰ ਨੇ ਸਾਡੇ ਸਾਹਿਲ ਗਰਗਜੀ ਜਿੰਨਾਂ ਕੋਲੋਂ ਮੈਂ ਟਿਕਟ ਖਰੀਦੀ ਬਿੱਟੂ ਚਾਨਾ ਮੈਂ ਸੇਲਰ ਮੈਂ ਜਾ ਕੇ ਕਾਰ ਬਜ਼ਾਰ ਤੇ ਟਿਕਟ ਸੇਲ ਕੀਤੀ ਸੀ ਔਰ ਇਹ ਟਿਕਟ ਸਾਡੇ ਦਿਪਤੀ ਬੰਸਲ ਜੀ ਜੋ ਕਾਰ ਬਜ਼ਾਰ ਦਾ ਕੰਮ ਕਰਦੇ ਨੇ ਔਰ ਗ੍ਰੀਨ ਵੈਲੀ ਗੇਂਦਰ ਉਹਨਾਂ ਦੀ ਕੋਠੀ ਹੈ ਇਹ ਪ੍ਰਾਈਜ਼ ਫਰਸਟ ਪ੍ਰਾਈਜ਼ 2.5 ਕਰੋੜ ਦਾ ਬਨੋਰ ਟੈਂਡਰਪ੍ਰਾਈਜ਼ ਦੇ ਵੱਲੋਂ ਨਾਗਾਲੈਂਡ ਸਟੇਟ ਲਾਟਰੀ ਦਾ ਪਹਿਲਾ ਪ੍ਰਾਈਜ਼ 2.5 ਕਰੋੜ ਦਾ ਉਹਨਾਂ ਨੂੰ ਨਿਕਲੇ ਉਹਨਾਂ ਤੋਂ ਹਿੱਟ ਹੋਇਆ ਸਰਨ